ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੰਜਾਬ ਦੇ 7,65,000 ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ ਲੋਹੜੀ ਤੋਂ ਪਹਿਲਾਂ ਵੱਡੀਆਂ ਖੁਸ਼ਖਬਰੀ, ਵੱਡੀ ਅਪਡੇਟ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਜਿਹੜੇ ਹੈ ਵੱਡੇ ਤੋਹਫੇ ਆ ਜਿਹੜੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਦਿੱਤੇ ਗਏ ਆ। ਸੋ ਸਾਰੀ ਹੀ ਜਿਹੜੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਹੁਣ ਚੱਲਦੇ ਹਾਂ ਅੱਜ ਦੀ ਖਾਸ ਅਤੇ ਵੱਡੀ ਅਪਡੇਟ ਦੇ ਵੱਲ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਪੰਜਾਬ ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਮੁਲਾਜ਼ਮ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ ਵੀ ਸਾਨੂੰ ਸਾਡੀਆਂ ਮੰਗਾਂ ਜਿਹੜੀਆਂ ਨੇ, ਸਾਡੇ ਜਾਇਜ਼ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ, ਸਾਡਾ ਹੱਕ ਸਾਨੂੰ ਵਾਪਸ ਦਿੱਤਾ ਜਾਵੇ। ਇਸੇ ਘੜੀ ਦੇ ਵਿੱਚ ਹੁਣ ਪੰਜਾਬ ਸਰਕਾਰ ਦੇ ਵੱਲੋਂ 7,65,000 ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਤਿੰਨ ਵੱਡੇ ਤੋਹਫੇ ਆ ਜਿਹੜੇ ਉਹ ਜਿਹੜੇ ਲੋਹੜੀ ਦੇ ਤੋਂ ਪਹਿਲਾਂ ਜਿਹੜੇ ਹੈ ਦਿੱਤੇ ਗਏ ਆ। ਸੋ ਜੇਕਰ ਪਹਿਲੇ ਤੇ ਦੋਸਤੋ, ਇਸ ਤੋਂ ਇਲਾਵਾ ਦੂਸਰੀ ਗੁੱਡ ਨਿਊਜ਼ ਦੀ ਗੱਲ ਕੀਤੀ ਜਾਵੇ ਤਾਂ ਹਾਂਜੀ ਦੋਸਤੋ, ਹਰ ਵਾਰ ਇਸ ਬਜਟ ਲਈ ਉਮੀਦਾਂ ਨਾਲ ਭਰਿਆ ਹੋਇਆ, ਚਾਹੇ ਨੌਕਰੀ, ਚਾਹੇ ਪੇਸ਼ਾ ਵਰਗ ਹੋਵੇ, ਵਪਾਰਿਕ ਵਰਗ ਹੋਵੇ, ਚਾਹੇ ਆਮ ਨਾਗਰਿਕ, ਹਰ ਕਿਸੇ ਨੂੰ ਇਸ ਬਜਟ ਤੋਂ ਬਹੁਤ ਹੀ ਕੁਝ ਮਿਲਣ ਦੀ ਆਸ ਹੈ। ਕੋਈ ਆਮਦਨੀ ਟੈਕਸ ਦੇ ਵਿੱਚ ਛੂਟ ਦੀ ਉਡੀਕ ਕਰ ਰਿਹਾ ਹੈ ਤਾਂ ਕੋਈ ਰੋਜ਼ਾਨਾ ਦੀਆਂ ਵਸਤਾਂ ਦੀਆਂ ਕੀਮਤਾਂ ਘਟਣ ਦੀ ਉਮੀਦ ਲਗਾਈ ਰੱਖ ਬੈਠਾ ਹੈ। ਸਰਕਾਰੀ ਆਮਦਨ ਦਾ ਇਹ ਖਾਕਾ ਸਿਰਫ ਨੰਬਰਾਂ ਦਾ ਗੇਮ ਨਹੀਂ ਹੈ, ਸਗੋਂ ਲੋਕਾਂ ਦੇ ਘਰੇਲੂ ਖਰਚੇ ਅਤੇ ਮਾਲੀ ਹਾਲਤਾਂ ਨੂੰ ਬਿਹਤਰੀ ਵੱਲ ਲੈ ਜਾਣ ਵਾਲਾ ਹੈ। ਇਸ ਵਾਰ ਦੇ ਬਜਟ ਦੇ ਵਿੱਚ ਖਾਸ ਕਰਕੇ ਆਮਦਨੀ ਟੈਕਸ, ਹੈਲਥ ਇੰਸ਼ੋਰੈਂਸ ਅਤੇ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਕਮਿਸ਼ਨ ਨੂੰ ਲੈ ਕੇ ਵੱਡੇ ਐਲਾਨ ਦੀ ਹੋਣ ਦੀ ਸੰਭਾਵਨਾ ਹੈ। ਸੋ ਸੂਤਰਾਂ ਦੇ ਵੱਲੋਂ ਜਿਹੜੀ ਅਨੁਸਾਰ ਜਿਹੜੀ ਸਰਕਾਰ ਇਸ ਬਜਟ ਦੇ ਵਿੱਚ ਨੌਕਰੀ ਪੇਸ਼ਾ ਵਰਗ ਦੇ ਲਈ ਵੱਡੀ ਰਾਹਤ ਦੇਣ ਦੀ ਤਿਆਰੀ ਵਿੱਚ ਹੈ। ਇਹ ਸੰਭਾਵਨਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ 15 ਲੱਖ ਰੁਪਏ ਤੱਕ ਦੀ ਜਿਹੜੀ ਸਾਲਾਨਾ ਆਮਦਨ ਦੇ ਵੱਲੋਂ ਲੋਕਾਂ ਲਈ ਟੈਕਸ ਛੂਟ ਵਧਾਈ ਜਾ ਸਕਦੀ ਹੈ। ਇਸ ਦੇ ਨਾਲ ਹੀ ਬੇਸਿਕ ਟੈਕਸ ਛੂਟ ਦੀ ਸੀਮਾ ਜਿਹੜੀ 3 ਲੱਖ ਰੁਪਏ ਤੋਂ ਵਧਾ ਕੇ 4 ਲੱਖ ਰੁਪਏ ਕੀਤੀ ਜਾ ਸਕਦੀ ਹੈ। ਇਹ ਤਬਦੀਲੀਆਂ ਖਾਸ ਕਰਕੇ ਮਿਡਲ ਕਲਾਸ ਲਈ ਵੱਡਾ ਰਾਹਤ ਜਿਹੜੀ ਲਿਆਉਣਗੀਆਂ। ਮਹਿੰਗਾਈ ਦੇ ਦਬਾਅ ਹੇਠ ਕਮਜ਼ੋਰ ਹੋ ਰਹੀ ਖਰੀਦ ਸ਼ਰਤਾਂ ਨੂੰ ਜਿਹੜਾ ਹੈ ਬਦਲਾਅ ਮੁੜ ਤੋਂ ਬਹਾਲ ਕਰਨਗੇ। ਟੈਕਸ ਲਾਭ ਦੀ ਜਿਹੜੀ ਵਧਾਈ ਜਾਣ ਵਾਲੀ ਬਾਜ਼ਾਰ ਦੇ ਵਿੱਚ ਖਰਚ ਵਧੇਗਾ, ਜੋ ਕਿ ਦੇਸ਼ ਦੀ ਅਵਸਥਾ ਨੂੰ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਮਦਦਗਾਰ ਸਾਬਿਤ ਹੋਵੇਗਾ। ਸੋ ਦੋਸਤੋ, ਬਜਟ ਦੇ ਵਿੱਚ ਆਮਦਨੀ ਕਰ ਕਾਨੂੰਨ ਵੱਡੇ ਵੱਡੇ ਸੁਧਾਰਾਂ ਦੀ ਸੰਭਾਵਨਾ ਮੌਜੂਦ ਕਾਨੂੰਨ ਅਨੁਸਾਰ ਅਤੇ ਵਿਵਾਦ ਤਹਿਤ ਬਣਾਉਣ ਲਈ ਨਵੀਂ ਸੁਧਾਰ ਲਿਆਉਂਦੇ ਜਾ ਸਕਦੇ ਹਨ। ਇਹ ਟੈਕਸ ਕਵਿਤਾ ਲਈ ਜਿਹੜਾ ਇੱਕ ਸੌਖਾ ਅਤੇ ਇੱਕ ਸਪਸ਼ਟ ਤਰੀਕਾ ਲਿਆਉਣ ਦੀ ਕੋਸ਼ਿਸ਼। ਧਾਰਾ 80D ਤਹਿਤ ਸਿਹਤ ਬੀਮਾ ਦੇ ਖੇਤਰ ਦੇ ਵਿੱਚ ਵੀ ਵੱਡੇ ਫੈਸਲੇ ਨੇ ਸੰਭਾਵਨਾ ਹੈ। ਇਸ ਵੇਲੇ ਜਿਹੜੇ 60 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਜਿਹੜੀ ਹੈ 25,000 ਰੁਪਏ ਅਤੇ ਸੀਨੀਅਰ ਸਿਟੀਜ਼ਨ ਲਈ 50,000 ਰੁਪਏ ਦੀ ਛੂਟ ਮਿਲਦੀ ਹੈ। ਇਸ ਸੀਮਾ ਨੂੰ ਵਧਾ ਕੇ ਵੱਡੇ ਫਾਇਦੇ ਜਿਹੜੇ ਹੈ ਦਿੱਤੇ ਜਾ ਸਕਦੇ ਹਨ, ਜੋ ਕਿ ਸਿਹਤ ਬੀਮਾ ਯੋਜਨਾ ਵੱਲੋਂ ਲੋਕਾਂ ਨੂੰ ਮਦਦ ਕਰੇਗਾ। ਸਰਕਾਰੀ ਕਰਮਚਾਰੀਆਂ ਨੂੰ ਵਿੱਚ 8ਵੀਂ ਤਨਖਾਹ ਕਮਿਸ਼ਨ ਨੂੰ ਲੈ ਕੇ ਚਰਚਾ ਤੇਜ਼ੀ ਹੈ ਜਿਹੜੀ। ਹਾਲਾਂਕਿ ਫਿਲਹਾਲ ਸਰਕਾਰ ਨੇ ਇਸ ਬਾਰੇ ਕੋਈ ਸਪਸ਼ਟ ਦਿਸ਼ਾ ਨਿਰਦੇਸ਼ ਨਹੀਂ ਦਿੱਤਾ, ਪਰ ਇਸ ਵੱਲ ਕਦਮ ਚੁੱਕਣ ਦੀ ਮੰਗ ਜਿਹੜੀ ਹੈ ਕੀਤੀ ਹੈ। ਪੈਨਸ਼ਨਰ ਲਈ ਘੱਟੋ ਘੱਟ ਪੈਨਸ਼ਨ ਵਾਧਾ ਕਰਕੇ 5000 ਰੁਪਏ ਕਰਨ ਦੀ ਵੀ ਮੰਗ ਕੀਤੀ ਗਈ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।